ਸੋ ਸਾਨੂੰ ਇਕੱਲੇ ਇਕੱਲੇ ਹਾਂ, ਇਸ ਕਰਕੇ ਤੋੜਨ ਤੇ ਜ਼ੋਰ ਲੱਗਿਆ ਹੋਇਆ। ਵਕਤ ਲੰਘ ਜਾਏਗਾ, ਫਿਰ ਸਿਰਫ ਤੇ ਸਿਰਫ ਪਛਤਾਵਾ ਰਹਿ ਜਾਏਗਾ। ਇੱਕ ਵਕਤ ਐਸਾ ਆਇਆ, ਪਹਿਲਾਂ ਵੀ ਆਇਆ, ਉਂਝ ਵੈਸੇ ਕੋਈ ਡਰਨ ਦੀ ਲੋੜ ਨਹੀਂ। ਇਹ ਬਾਬੇ ਨਾਨਕ ਨੇ ਬੀਜ ਬੀਜਿਆ, ਇਹ ਮੁੱਕਦਾ ਨਹੀਂ। ਇਸੇ ਕਰਕੇ ਚਿਰਾਂ ਤੋਂ ਜ਼ੋਰ ਲੱਗਿਆ ਹੋਇਆ ਨਾ ਜੀ। ਉਹ ਅਸਲ ਵਿੱਚ ਹੋਇਆ ਕੀ ਵੀ ਬਾਬੇ ਨਾਨਕ ਨੇ ਤਾਂ ਸਭ ਕੁਝ ਰੱਦ ਕਰ ਦਿੱਤਾ। ਜਿਹੜਾ ਕਰਮ ਕਾਂਡ ਚੱਲ ਰਿਹਾ ਸੀਗਾ ਉਹ ਕਿਸੇ ਨੂੰ ਮੰਨਿਆ ਹੀ ਨਹੀਂ। ਤੇ ਹੁਣ ਜਿਸ ਦੀ ਰੋਟੀ ਇਸ ਗੱਲ ਤੇ ਚੱਲਦੀ ਸੀ ਉਹ ਹੁਣ ਕਿਵੇਂ ਬਰਦਾਸ਼ਤ ਕਰੇ? ਅੱਜ ਵੀ ਉਹ ਵੱਡੇ ਰੂਪ ਵਿੱਚ ਹੈ, ਹੋ ਸਕਦਾ ਉਦੋਂ ਇਕੱਲਾ ਇਕੱਲਾ ਹੋਵੇ। ਉਹਨਾਂ ਨੇ ਆਖਿਆ ਸੀ ਨਾ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ। ਬਾਬੇ ਨਾਨਕ ਨੂੰ ਪਰਾਈਆ ਕਹਿੰਦੇ ਸੀ, ਲੋਕਾਂ ਨੂੰ ਕਹਿੰਦੇ ਸੀ ਇਹ ਗੁੰਮਰਾਹ ਕਰਦਾ ਜੀ, ਇਹ ਤੋਂ ਬਚੋ ਬਾਬੇ ਨਾਨਕ ਤੋਂ। ਸੋ ਉਦੋਂ ਤੋਂ ਵਿਰੋਧ ਚੱਲ ਰਿਹਾ ਹੈ, ਚੱਲਦਾ ਰਹੇਗਾ ਆਉਣ ਵਾਲੇ ਸਮੇਂ ਵਿੱਚ। ਬਸ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਪਹਿਲਾਂ ਹੋਰ ਹੁੰਦਾ ਸੀ, ਸਿੱਖ ਸਵਾਰਥੀ ਨਹੀਂ ਸੀ, ਹੁਣ ਸਿੱਖ ਸਵਾਰਥੀ ਹੋ ਗਿਆ। ਰੋਜ਼ ਤਾਂ ਕੋਈ ਨਾ ਕੋਈ ਇੱਧਰੋਂ ਨਿਕਲ ਕੇ ਉੱਧਰ ਚਲੇ ਜਾਂਦਾ, ਉੱਧਰੋਂ ਨਿਕਲ ਕੇ ਉੱਧਰ ਚਲੇ ਜਾਂਦਾ। ਸੋ ਇਸ ਕਰਕੇ ਕਮਜ਼ੋਰ ਹੋ ਗਏ ਹਾਂ। ਅਰਦਾਸ ਕਰੀਏ, ਜਿੱਥੇ ਅਸੀਂ ਸਮੁੱਚੀ ਮਾਨਵਤਾ ਵਾਸਤੇ ਅਰਦਾਸ ਕਰਦੇ ਹਾਂ, ਉੱਥੇ ਨਿੱਜ ਵਾਸਤੇ ਵੀ ਅਰਦਾਸ ਕਰੀਏ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਇਸ ਕੌਮ ਨੂੰ ਬਹੁਤ ਚੰਗਾ ਇੱਕ ਆਗੂ ਬਖਸ਼ੇ, ਜਿਸ ਤੇ ਕੌਮ ਇਤਬਾਰ ਕਰ ਸਕੇ। ਖਿਮਾ ਕਰਨਾ, ਜਿਹੜੇ ਕੌਮ ਦੇ ਆਗੂ ਹੈ, ਜਿਹੜੇ ਕਹਿੰਦੇ ਅਸੀਂ ਕੌਮ ਦੇ ਆਗੂ ਹਾਂ, ਉਹਨਾਂ ਨੂੰ ਕੌਮ ਨਹੀਂ ਮੰਨਦੀ। ਕੌਮ ਨੂੰ ਜੋ ਚਾਹੀਦਾ ਉਹ ਮਿਲਦਾ ਨਹੀਂ। ਤਾਂ ਆਖਰ ਤਾਂ ਸਾਨੂੰ ਕੋਈ ਨਾ ਕੋਈ ਚਾਹੀਦਾ ਹੈ, ਤੇ ਉਹ ਹੈ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਹਮ ਹਰ ਸਿਉ ਧੜਾ ਕੀਆ, ਇਹ ਹਰ ਕੇ ਧੜੇ ਦੇ ਆਪਾਂ ਮੈਂਬਰ ਬਣ ਜਾਈਏ, ਫਿਰ ਸਾਨੂੰ ਘੱਟੋ ਘੱਟ ਗੁੰਮਰਾਹ ਨਹੀਂ ਕਰ ਸਕਦਾ। ਗਿਆਨਵਾਨ ਹੋਵਾਂਗੇ ਨਾ ਕਿ ਮਿਥਿਆ ਹੋਇਆ ਸੰਸਾਰ, ਇਸ ਦੀ ਅਸਲੀਅਤ ਪਤਾ ਲੱਗ ਜਾਏਗੀ। ਉਹ ਇੱਕ ਸਿੱਖ ਸੀਗਾ ਜੀ, ਉਹ ਕਹਿੰਦੇ ਕਮਾਲ ਦੀ ਕਹਾਣੀ ਹੈ। ਗੁਰੂ ਹਰਗੋਬਿੰਦ ਸਾਹਿਬ ਤੇ ਜਹਾਂਗੀਰ ਇਕੱਠੇ ਸਨ। ਤੇ ਉਹ ਸਿੱਖ ਨੂੰ ਪਤਾ ਲੱਗਾ ਜੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇੱਧਰ ਆਏ ਹਨ।
ਆਰਥਿਕ ਪੱਖ ਤੋਂ ਕਮਜ਼ੋਰ ਸੀਗਾ, ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦਾ ਸੀਗਾ, ਪਰ ਗੁਰੂ ਨੂੰ ਮਿਲਣ ਦੀ ਚਾਹ ਸੀਗੀ। ਇਹ ਕੋਈ ਜ਼ਰੂਰੀ ਥੋੜ੍ਹਾ ਕਿ ਅਮੀਰਾਂ ਨੂੰ ਚਾਹ ਹੋਵੇ, ਹੋ ਸਕਦਾ ਗਰੀਬ ਨੂੰ ਜ਼ਿਆਦਾ ਹੋਵੇ। ਉਹ ਹੋਰ ਤਾਂ ਕੁਛ ਨਹੀਂ ਉਹਨੇ ਕੀਤਾ, ਘਾਹ ਕੱਟਿਆ। ਤੇ ਪ੍ਰਿੰਸੀਪਲ ਗੰਗਾ ਸਿੰਘ ਉਹਨਾਂ ਨੇ ਕਹਾਣੀ ਨੂੰ ਬੜਾ ਸੋਹਣਾ ਲਿਖਿਆ। ਉਹ ਕਹਿੰਦੇ ਵੀ ਨਾਲੇ ਘਾਹ ਕੱਟਦਾ ਤੇ ਕੱਟਦਾ ਤੇ ਵਿੱਚ ਸੁੱਕਾ ਆ ਜਾਂਦਾ। ਕਹਿੰਦੇ ਨਹੀਂ ਨਹੀਂ, ਗੁਰੂ ਦੇ ਘੋੜਿਆਂ ਨੇ ਖਾਣਾ, ਹਰਿਆ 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 ਘਾਹ ਕੱਟਦਾ, ਕੱਢ ਕੇ ਪੰਡ ਬੰਨ੍ਹ ਕੇ ਲੈ ਕੇ ਆ ਜਾਂਦਾ। ਤੋ ਦੇਖਦਾ ਦੋ ਟੈਂਟ ਲੱਗੇ ਹੋਏ ਹੈ, ਕਿੱਧਰ ਜਾਵਾਂ, ਇੱਧਰ ਜਾਵਾਂ, ਕਿੱਧਰ ਜਾਵਾਂ, ਸਮਝ ਨਹੀਂ ਲੱਗਦੀ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਆਵਾਜ਼ਾਂ ਮਾਰਦਾ ਮਾਰਦਾ ਉਸ ਟੈਂਟ ਦੇ ਸਾਹਮਣੇ ਜਾ ਪਹੁੰਚਾ ਜਿਹੜਾ ਜਹਾਂਗੀਰ ਦਾ ਸੀ। ਤੋ ਜਿਹੜੇ ਅਰਦਲੀ ਸੀਗੇ, ਪਹਿਰੇਦਾਰ ਸੀ, ਉਹ ਅੰਦਰ ਨਾ ਜਾਣ ਦੇਣ। ਤੋ ਸਿੱਖ ਕਹਿੰਦਾ ਮੈਂ ਤਾਂ ਅੰਦਰ ਜਾਣਾ ਜੀ, ਮੈਂ ਤਾਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ। ਜਹਾਂਗੀਰ ਨੇ ਦੇਖਿਆ ਕਿ ਬਾਹਰ ਰੌਲਾ ਪੈਣ ਡਿਆ ਕੋਈ। ਤੇ ਉਸਨੇ ਪਹਿਰੇਦਾਰਾਂ ਨੂੰ ਕਿਹਾ ਵੀ ਕੀ ਗੱਲ ਆ? ਉਹ ਕਹਿੰਦੇ ਜੀ ਕੋਈ ਭਾਈ ਆਇਆ ਤੇ ਸਿੱਖ ਦਿਖਾਈ ਦਿੰਦਾ, ਇਸ ਨੇ ਸਿਰ ਦੇ ਉੱਤੇ ਘਾਹ ਦੀ ਪੰਡ ਰੱਖੀ ਹੋਈ ਹੈ ਤੇ ਕਹਿੰਦਾ ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ। ਜਹਾਂਗੀਰ ਕਹਿੰਦਾ ਆਉਣ ਦਿਓ। ਆਇਆ, ਆ ਕੇ ਘਾਹ ਇੱਕ ਪਾਸੇ ਰੱਖਿਆ ਤੇ ਉਸਨੇ ਆਪਣੇ ਪੱਲੇ ਚੋਂ ਇੱਕ ਟਕਾ ਕੱਢਿਆ, ਉਸ ਵੇਲੇ ਦੀ ਕਰੰਸੀ, ਟਕਾ ਕੱਢਿਆ ਤੇ ਜਹਾਂਗੀਰ ਦੇ ਅੱਗੇ ਰੱਖ ਦਿੱਤਾ, ਸੱਚੇ ਪਾਤਸ਼ਾਹ ਪ੍ਰਵਾਨ ਕਰਿਓ। ਜਹਾਂਗੀਰ ਸਮਝ ਗਿਆ, ਕਹਿੰਦਾ ਦੱਸੋ ਜੀ ਕੀ ਚਾਹੀਦਾ? ਕਹਿੰਦਾ ਬਸ ਮੁਕਤੀ ਬਖਸ਼ ਦਿਓ ਜੀ, ਜਨਮ ਮਰਨ ਦੇ ਬੰਧਨ ਕੱਟ ਦਿਓ। ਜਹਾਂਗੀਰ ਕਹਿੰਦਾ ਵੀ ਮੈਂ ਇਹ ਕੰਮ ਤਾਂ ਨਹੀਂ ਕਰ ਸਕਦਾ, ਤੈਨੂੰ ਮੈਂ ਜਗੀਰ ਦੇ ਦਿੰਦਾ, ਤੈਨੂੰ ਮੈਂ ਮੋਹਰਾਂ ਦੇ ਦਿੰਦਾ, ਜੇ ਤੂੰ ਕਹੇਂ ਤੇ ਚਾਰ ਪੰਜ ਪਿੰਡ ਤੇਰੇ ਨਾਂ ਲਾ ਦਿੰਦਾ, ਜੋ ਮੰਗੇਗਾ ਮੈਂ ਤੈਨੂੰ ਦੇ ਦਾਂਗਾ, ਮੈਂ ਬਾਦਸ਼ਾਹ ਜਹਾਂਗੀਰ। ਕਹਿੰਦਾ ਅੱਛਾ ਤੁਸੀਂ ਜਹਾਂਗੀਰ ਹੋ, ਸੱਚੇ ਪਾਤਸ਼ਾਹ ਨਹੀਂ ਹੋ? ਜਹਾਂਗੀਰ ਕਹਿੰਦਾ ਨਹੀਂ। ਸਿੱਖ ਨੇ ਆਪਣਾ ਟਕਾ ਚੁੱਕਿਆ। ਜਿਸ ਵੇਲੇ ਟਕਾ ਚੁੱਕਿਆ ਤੇ ਕਹਿੰਦੇ ਕਿ ਜਹਾਂਗੀਰ ਨੇ ਬਾਂਹ ਫੜ ਲਈ ਕਿ ਹੁਣ ਤੂੰ ਸਾਨੂੰ ਜਿਹੜਾ ਨਜ਼ਰਾਨਾ ਭੇਟ ਕਰ ਦਿੱਤਾ, ਇਹਨੂੰ ਚੁੱਕ ਨਹੀਂ ਸਕਦਾ। ਉਹ ਕਹਿੰਦਾ ਜੀ ਤੁਸੀਂ ਹਿੰਦੁਸਤਾਨ ਦੇ ਬਾਦਸ਼ਾਹ ਹੋ, ਤੁਹਾਡੇ ਨਾਮ ਦਾ ਸਿੱਕਾ ਚੱਲਦਾ ਹੈ, ਪਰ ਮੇਰੇ ਸੱਚੇ ਪਾਤਸ਼ਾਹ ਦੇ ਰਾਜ ਦੇ ਵਿੱਚ ਸ਼ਰਧਾ ਦਾ ਸਿੱਕਾ ਚੱਲਦਾ ਹੈ, ਭਾਵਨਾ ਦਾ ਸਿੱਕਾ ਚੱਲਦਾ ਹੈ। ਇਹ ਸਿੱਕਾ ਉੱਥੇ ਹੀ ਪ੍ਰਵਾਨ ਹੋਣਾ। ਚੁੱਕਿਆ, ਲਾਲਚ ਵਿੱਚ ਨਹੀਂ ਆਇਆ, ਪੰਡ ਚੁੱਕੀ, ਬੁੜ ਬੁੜ ਕਰਦਾ ਚਲਾ ਗਿਆ। ਮੱਤ ਮਾਰੀ ਗਈ ਮੇਰੀ, ਕਿੱਥੇ ਜਾ ਵੜਿਆ ਮੈਂ, ਝੂਠੀਆਂ ਦਾਤਾਂ ਦੇ ਪਿੱਛੇ ਲਾਈ ਜਾਂਦਾ ਸੀ।
ਕਮਲਾ ਹੋ ਗਿਆ ਮੈਂ, ਰੌਲਾ ਪਾਈ ਜਾਂਦਾ ਤੇ ਨਾਲ ਕਹੀ ਜਾਂਦਾ, ਸੱਚੇ ਪਾਤਸ਼ਾਹ ਬਚਾ ਲਓ, ਸੱਚੇ ਪਾਤਸ਼ਾਹ। ਦੂਸਰੇ ਟੈਂਟ ਵਿੱਚ ਜਾ ਪਹੁੰਚੇ। ਗੁਰੂ ਹਰਗੋਬਿੰਦ ਸਾਹਿਬ ਜੀ ਅੰਦਰ ਜਾਣੀ ਜਾਣ ਅੰਤਰਜਾਮੀ ਬਾਲਾ ਭੋਲਾ ਬਾਹਰ ਆਏ ਕਿ ਮੇਰਾ ਸਿੱਖ ਆਇਆ ਹੈ। ਕਹਿੰਦੇ ਹਨ ਕਿ ਪਹਿਰੇਦਾਰਾਂ ਨੇ ਆਖਿਆ ਵੀ ਤੈਨੂੰ ਮਿਲਾ ਦਿੰਦੇ ਹਾਂ, ਘਾਹ ਦੀ ਪੰਡ ਸਾਨੂੰ ਦੇ ਦੇ। ਕਹਿੰਦਾ ਨਾ ਨਾ, ਅੱਗੇ ਮਾਰ ਖਾ ਗਿਆ ਸੀ, ਸਤਿਗੁਰਾਂ ਦੇ ਪਾਸ ਜਾਵਾਂਗਾ, ਸੱਚੇ ਪਾਤਸ਼ਾਹ ਦੇ ਕੋਲ ਜਾਵਾਂਗਾ। ਕਹਿੰਦੇ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਆਏ, ਆਣ ਕੇ ਕੁੱਟ ਕੇ ਗਲਵੱਕੜੀ ਪਾਈ, ਸਿੱਖ ਨੂੰ ਸੀਨੇ ਨਾਲ ਲਾਇਆ, ਢੇਰ ਸਾਰੀਆਂ ਬਖਸ਼ਿਸ਼ਾਂ ਕੀਤੀਆਂ। ਫਿਰ ਵੀ ਕਹਿੰਦਾ ਤੁਸੀਂ ਸੱਚੇ ਪਾਤਸ਼ਾਹ ਹੀ ਹੋ ਨਾ? ਜਹਾਂਗੀਰ ਤਮਾਸ਼ਾ ਦੇਖ ਰਿਹਾ, ਕਹਿੰਦਾ ਤੇਰਾ ਸੱਚਾ ਪਾਤਸ਼ਾਹ ਹੀ ਹੋ ਗਿਆ, ਹੁਣ ਤੂੰ ਠੀਕ ਟਿਕਾਣੇ ਆ ਗਿਆ। ਉਹ ਸਿੱਖ ਦਾ ਕਿਰਦਾਰ ਚਾਹੀਦਾ ਜਿਹੜਾ ਟਕਾ ਜਿਹੜਾ ਸੀਗਾ ਨਾ ਜੀ, ਕੀਮਤ ਰੱਖਦਾ ਸੀਗਾ, ਵਿਕਿਆ ਨਹੀਂ। ਅੱਜ ਦੇ ਸਿੱਖ ਕਮਜ਼ੋਰ ਹੋ ਗਿਆ, ਟਕਿਆਂ ਦੀ ਖਾਤਰ ਸਿੱਖੀ ਵੇਚ ਰਿਹਾ, ਅਕੀਦਾ ਵੇਚ ਰਿਹਾ, ਪਿੱਠ ਦਿਖਾ ਰਿਹਾ ਗੁਰੂ ਨੂੰ। ਨਹੀਂ ਹੋਣਾ ਚਾਹੀਦਾ ਸੀਗਾ। ਇੰਨਾ ਵੱਡਾ ਸਾਡਾ ਵਿਰਸਾ, ਫਿਰ ਵੀ ਕਮਲੇ ਹੋ ਜਾਈਏ ਤੇ ਫਿਰ ਗੁਰੂ ਦਾ ਕੋਈ ਕਸੂਰ ਨਹੀਂ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਨਾ ਸਿੱਖਾਂ ਵਿੱਚ ਚੂਕ। ਪਰ ਆਪਾਂ ਨੂੰ ਸਮੁੱਚੇ ਤੌਰ ਤੇ ਸਮਝਣਾ ਪਏਗਾ ਜੀ, ਅਸੀਂ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਬਾਣੀ ਪੜ੍ਹੀਏ, ਬਾਣੀ ਵਿਚਾਰੀਏ। ਇਹ ਜੋ ਜੀਵਨ ਵਿੱਚ ਦਾਤਾਂ ਮਿਲਦੀਆਂ ਹਨ ਨਾ ਜੀ, ਇਹ ਅੱਜ ਹਨ ਕੱਲ੍ਹ ਮੁੱਕ ਜਾਣੀਆਂ ਹਨ। ਜਿੱਥੇ ਮਰਜ਼ੀ ਚੱਲ ਜਾਓ, ਇਹ ਹਰ ਵੇਲੇ ਮੁੱਕਦੀਆਂ ਹਨ। ਇਹ ਜਿਹੜਾ ਜੀਵਨ ਮਿਲਿਆ ਵੀ ਤਾਂ ਮੁੱਕ ਜਾਣਾ ਨਾ,
ਵਾਹਿਗੁਰੂ, ਸਹੀ ਗੱਲ।
ਤੇ ਜਿਹੜੀ ਚੀਜ਼ ਮੁੱਕੀ ਜਾਣੀ ਫਿਰ ਉਹਦਾ ਲਾਲਚ ਕੀ ਕਰਨਾ। ਹਾਂ, ਜੀਵਨ ਨਿਰਵਾਹ ਵਾਸਤੇ ਠੀਕ ਹੈ, ਚੰਗਾ ਹੋਵੇ ਸਾਡੀ ਕੌਮ ਦੇ ਆਗੂਆਂ ਨੂੰ ਹੋਸ਼ ਆ ਜਾਵੇ, ਸਮੁੱਚੀ ਕੌਮ ਸਤਿਗੁਰੂ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਜਾਵੇ, ਗੋਦ ਵਿੱਚ ਬੈਠ। ਪਹਿਲਾਂ ਪਹਿਲਾਂ ਸਾਡਾ ਹੁੰਦਾ ਸੀਗਾ ਜੀ ਗੁਰਮਤੇ ਨੂੰ ਸ਼ਬਦ ਨੂੰ ਕਹਿੰਦੇ ਸੀ ਗੁਰਮਤਾ। ਜਦੋਂ ਕਿਤੇ ਕੋਈ ਇਸ ਤਰ੍ਹਾਂ ਦੀ ਮੁਸੀਬਤ ਆਉਂਦੀ ਸੀਗੀ, ਕੋਈ ਵੱਡਾ ਕੋਈ ਮੁੱਦਾ ਬਣ ਜਾਂਦਾ ਸੀਗਾ, ਤੇ ਗੁਰਸਿੱਖ ਬੈਠ ਕੇ ਗੁਰਮਤਿ ਕਰਦੇ ਸਨ। ਗੁਰੂ ਸਾਹਿਬ ਦੀ ਗੋਦ ਵਿੱਚ ਬੈਠ ਜਾਣਾ, ਆਪਸ ਵਿੱਚ ਸਲਾਹ ਮਸ਼ਵਰਾ ਕਰਨਾ, ਵਿਚਾਰ ਕਰਨੀ, ਨਹੀਂ ਗੱਲ ਬਣਨੀ ਤੇ ਫਿਰ ਉਹਨਾਂ ਕਹਿਣਾ ਜੀ ਗੁਰੂ ਸਾਹਿਬ ਦਾ ਹੁਕਮ ਲੈ ਲਓ। ਇਸ ਤਰ੍ਹਾਂ ਹੁੰਦਾ ਰਿਹਾ ਨਾ ਜੀ, ਹੁਕਮ ਲੈ ਲਿਆ, ਹੁਕਮਨਾਮੇ ਤੇ ਵਿਚਾਰ ਕਰਨੀ, ਜੋ ਹੁਕਮ ਆ ਗਿਆ ਉਸ ਦੇ ਅੱਗੇ ਸਾਰਿਆਂ ਨੇ ਸੀਸ ਝੁਕਾਇਆ। ਅੱਜ ਫਿਰ ਜ਼ਰੂਰਤ ਹੈ, ਗੁਰੂ ਸਾਹਿਬ ਤੇ ਹਾਜ਼ਰ ਨਾਜ਼ਰ ਹੈ, ਹਰ ਵੇਲੇ ਹਾਜ਼ਰ ਨਾਜ਼ਰ ਹੈ। ਇਹ ਉਹੀ ਗੁਰੂ ਹੈ, ਉਹੀ ਬਾਣੀ ਹੈ ਜਿਸ ਨੂੰ ਸੁਣ ਕੇ ਕੋਹੜੀਆਂ ਦੇ ਕੋਹੜ ਦੂਰ ਹੋ ਗਏ। ਬਾਣੀ ਥੋੜ੍ਹਾ ਬਦਲ ਗਈ। ਠੱਗ ਸੱਜਣ ਬਣ ਗਏ, ਚੋਰ ਸੰਤ ਬਣ ਗਏ, ਬਾਣੀ ਤੇ ਉਹੀ ਹੈ। ਤੋ ਸਤਿਗੁਰੂ ਬਖਸ਼ਿਸ਼ ਕਰੇ। ਆਓ ਆਪਣੇ ਭਲੇ ਲਈ ਵੀ ਅਰਦਾਸ ਕਰੀਏ, ਸਮੁੱਚੇ ਸੰਸਾਰ ਲਈ ਵੀ ਅਰਦਾਸ ਕਰੀਏ। ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੇ ਰਾਮ ਘਰ ਦੁੱਖ ਲੱਗੇ ਨਾ ਭਾਈ। ਸ਼ਬਦ ਦੇ ਨਾਲ ਸਮਾਪਤੀ ਹੋਏਗੀ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰਾਂ ਦੇ ਇਸ ਮੁਬਾਰਕ ਦਰਬਾਰ ਦੇ ਸਮੂਹ ਸੇਵਾਦਾਰਾਂ ਦਾ ਧੰਨਵਾਦ, ਬਾਬਾ ਜੀ ਦਾ ਧੰਨਵਾਦ, ਜਿਨ੍ਹਾਂ ਦੀ ਕਿਰਪਾ ਦੇ ਨਾਲ, ਜਿਨ੍ਹਾਂ ਦੇ ਉਦਮ ਦੇ ਨਾਲ ਇਹ ਦੀਵਾਨ ਸਜਿਆ ਔਰ ਮੈਂ ਬਾਬਾ ਜੀ ਕੋਲ ਜਾਣ ਦਾ ਮੌਕਾ ਮਿਲਦਾ ਹੈ। ਜੋ ਕਰ ਰਹੇ ਹਨ ਕੌਮ ਵਾਸਤੇ, ਕੌਮ ਦੇ ਦਰਦ ਨੂੰ ਸਮਝਦਿਆਂ ਹੋਇਆਂ ਇਸ ਦੀ ਜ਼ਰੂਰਤ ਹੈ। ਵਿੱਦਿਆ ਦੀ ਦਾਤ ਸਭ ਤੋਂ ਵੱਡੀ ਹੈ। ਵਿੱਦਿਆ ਦੇ ਖੇਤਰ ਵਿੱਚ ਵੀ ਕੰਮ ਕਰ ਰਹੇ ਹਨ, ਗੁਰਮਤਿ ਪ੍ਰਚਾਰ ਦੇ ਖੇਤਰ ਵਿੱਚ ਵੀ ਬਹੁਤ ਵੱਡੇ ਕੰਮ ਕਰ ਰਹੇ ਹਨ। ਤੋ ਸੰਗਤਾਂ ਦੇ ਸਹਿਯੋਗ ਦੀ ਵੀ ਜ਼ਰੂਰਤ ਹੈ। ਨੇਪਰੇ ਚੜ੍ਹਨੇ ਚਾਹੀਦੇ ਹਨ ਸਾਰੇ ਕਾਰਜ, ਜਿਵੇਂ ਭਾਈ ਸਾਹਿਬ ਹੋਰਾਂ ਨੇ ਦੱਸਿਆ ਆਪ ਜੀ ਨੂੰ। ਧੰਨਵਾਦ ਹੈ ਉਹਨਾਂ ਦਾ ਹਿਰਦੇ ਦੀਆਂ ਗਹਿਰਾਈਆਂ ਤੋਂ। ਭਾਈ ਫੌਜਾ ਸਿੰਘ ਜੀ ਔਰ ਸਮੁੱਚੇ ਇਹਨਾਂ ਦੇ ਸਾਥੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਭਾਈ ਹਰਬਲਜੀਤ ਸਿੰਘ ਜੀ ਗੁਰੂ ਘਰ ਦੇ ਬੜੇ ਪਿਆਰੇ ਕੀਰਤਨੀਏ ਹਨ ਔਰ ਮੈਂ ਬੜਾ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ। ਕੱਲ੍ਹ ਕਹਿ ਰਹੇ ਸਨ ਕਿ ਅਸੀਂ ਇਹਨਾਂ ਨੂੰ ਕੀਰਤਨ ਸੁਣ ਸੁਣ ਕੇ ਅਸੀਂ ਕੀਰਤਨੀਏ ਬਣੇ। ਐਸੀ ਗੱਲ ਨਹੀਂ, ਕੀਰਤਨੀਏ ਬਣਨਾ ਤਾਂ ਉਸ ਮਾਲਕ ਦੀ ਦਾਤ ਹੈ, ਬਖਸ਼ਿਸ਼ ਹੈ। ਹਾਂ, ਕਿਸੇ ਦੀ ਕੋਈ ਪ੍ਰੇਰਨਾ ਹੋ ਸਕਦੀ ਹੈ ਨਾ ਜੀ, ਤੇ ਕੁਛ ਸ਼ਾਇਦ ਐਸਾ ਹੀ ਹੋਇਆ ਹੋਵੇ। ਬਸ ਮੇਰੇ ਲਈ ਅਰਦਾਸ ਕਰ ਦਿਓ। ਸਮੁੱਚੇ ਕੀਰਤਨੀਆਂ ਨੂੰ ਵੀ ਮੈਂ ਬੇਨਤੀ ਕਰਦਾ, ਸੰਗਤ ਨੂੰ ਵੀ, ਜਿਹੜੀ ਬੀਤ ਗਈ ਉਹਦਾ ਮੈਨੂੰ ਪਤਾ ਹੈ, ਜਿਹੜੀ ਬਾਕੀ ਹੈ ਅਰਦਾਸ ਕਰ ਦਿਓ ਵੀ ਨਿਭ ਜਾਵੇ। ਸਤਿਗੁਰੂ ਦੇ ਸ਼ਬਦ ਦੀ ਇਸੇ ਤਰ੍ਹਾਂ ਕਿਰਪਾ ਬਣੀ ਰਹੇ। ਜ਼ਿੰਦਗੀ ਬੜੀ ਛੋਟੀ ਹੈ ਜੀ, ਬੜੀ ਛੋਟੀ ਨਿੱਕੀ ਜਿਹੀ ਤੇ ਹੈਗੀ ਹੈ। ਸਤਿਗੁਰੂ ਸੁਚੇਤ ਕਰਦੇ, ਹਮ ਆਦਮੀ ਹਾਂ ਇੱਕ ਦਮੀ, ਜਿਹੜਾ ਸਾਹ ਆ ਗਿਆ ਉਹੀ ਜੀਵਨ ਹੈ, ਅਗਲਾ ਸਾਹ ਪਤਾ ਨਹੀਂ ਹੋਣਾ ਕਿ ਨਹੀਂ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਸੋ ਜਿੰਨੇ ਬਾਕੀ ਸਵਾਸ ਹਨ, ਉਹ ਆਪ ਸੰਗਤ ਦੀ ਸੇਵਾ ਕਰਦਿਆਂ ਮੇਰੇ ਨਿਕਲ ਜਾਵੇ। ਆਓ ਮਿਲ ਕੇ ਗਾਈਏ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਤਾਤੀ ਵਾਉ ਨ ਲੱਗਈ
ਪਾਰ ਬ੍ਰਹਮ ਸ਼ਰਨਾਈ,
ਤਾਤੀ ਵਾਉ ਨ ਲੱਗਈ।